ਚਲਾ। ਹਾਂ, ਚਲਾਤੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਲੇ ਦੀ ਪਿਆਰ ਭਰੀ। ਤੇ ਬਾਬਾ ਰਾਮੀ ਜੀ ਬੈਠੇ ਨੇ, ਬਾਬਾ ਜੀ ਬੈਠੇ ਨੇ। ਸਤਿ ਸ੍ਰੀ ਅਕਾਲ ਜੀ ਬਾਬਾ ਜੀ, ਰਾਮੀ ਜੀ।
ਆਓ ਆਓ
ਸਤਿ ਸ੍ਰੀ ਅਕਾਲ ਬਾਬਾ ਜੀ। ਕੀ ਹਾਲ ਹੈ ਰਾਜੂ? ਬਹੁਤ ਬਹੁਤ ਜੀ ਬਣਾਏ ਵੀਡੀਓ।
ਆਓ ਰਾਜਵਿੰਦਰ ਸਿੰਘ।
ਹੋ ਜੀ, ਮੇਲਾ ਦੇਖਣ ਆ ਗਏ ਬਾਬਾ ਜੀ?
ਹਾਂ ਜੀ।
ਬਹੁਤ ਬਹੁਤ ਖੁਸ਼ੀ ਹੋਈ ਆ ਸਾਨੂੰ ਬਾਬਿਆਂ ਨੂੰ ਦੇਖ ਕੇ। ਧੰਨਵਾਦ ਜੀ ਬਾਬਾ ਜੀ। ਠੀਕ ਹੈ।
ਅੱਛਾ ਜੀ,
ਹਾਂ, ਇਹ ਥੱਲੇ ਫੜੋ ਜੀ। ਹਾਂਜੀ ਹਾਂ, ਬੋਲੋ ਜੀ ਮਾੜੇ ਜਿਹੇ।
ਥੱਲੋਂ ਤਾਂ ਕਾਹਨੂੰ ਫੜ ਲਈਏ।
ਦੋ ਗੱਲਾਂ ਕਰੋ,
ਹਾਂਜੀ, ਇਹ ਸਾਡੇ ਰਾਜੂ ਸਿੰਘ ਜੋ ਕਿ ਬੱਕਰੀਆਂ ਦੀਆਂ ਨਸਲਾਂ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ।
ਕਿਉਂਕਿ ਇਹਨਾਂ ਦਾ ਚੈਨਲ ਬਣਿਆ ਹੋਇਆ ਹੈ।
ਇਹਨਾਂ ਦਾ ਆਪਣਾ ਚੈਨਲ ਬਣਿਆ ਹੋਇਆ।
ਧੰਨਵਾਦ ਇਹਨਾਂ ਨੂੰ।
ਇਹਨਾਂ ਨੂੰ ਜੀ ਆਇਆਂ, ਕਿਉਂਕਿ ਸਾਲ ਬਾਅਦ ਜਿਹੜਾ ਇਹ ਮੇਲਾ ਲੱਗਦਾ ਹੈ ਸ਼ੰਮੂਰਾਂ ਦਾ, ਇਹ ਬਹੁਤ ਬਹੁਤ ਮਸ਼ਹੂਰ ਮੇਲਾ, ਕਿਉਂਕਿ ਇਹ ਆਪਦਾ ਮਾਲ ਵੀ ਲੈ ਕੇ ਆਏ ਨੇ।
ਬਹੁਤ ਅੱਜ ਉਹਦਾ ਮਾਲ ਲੈ ਕੇ ਆਏ ਨੇ ਇੱਥੇ ਫਲਾ ਵੀਡੀਓ ਬਣਾਉਂਦੇ ਫਿਰਦੇ।
ਇਹਨੂੰ ਨਸਲਾਂ ਦੇ ਬਾਰੇ ਵੀਡੀਓ ਬਣਾਉਂਦੇ ਫਿਰਦੇ ਨੇ, ਜੋ ਕਿ ਕਿਸੇ ਵੀ ਗੁਰਮੁਖ ਪਿਆਰੇ ਨੇ ਕੋਈ
ਹਾਂਜੀ,
ਬਾਬੇ ਖੁੰਡ ਆਪਾਂ ਨੂੰ ਮਿਲ ਗਿਆ, ਬਸ ਇੱਕ ਖੰਡਾ ਦੇ ਦੇ।
ਬੱਕਰੀ ਲੈਣੀ ਹੋਵੇ, ਚਾਹੇ ਨੌਲੇਜ ਲੈਣੀ ਹੋਵੇ, ਇਹ ਰਾਜੂ ਨੂੰ ਤੁਸੀਂ ਮਿਲ ਸਕਦੇ ਹੋ। ਇਸ ਰਾਜੂ ਦੇ ਚੈਨਲ ਦਾ ਨੰਬਰ ਤੁਸੀਂ ਆਪ ਨੋਟ ਕਰ ਲਿਓ।
Raju Goat Farm Dirba Punjab.
ਔਰ ਅੱਛਾ ਜੀ, ਰਾਜੂ ਗੌਡ ਗੌਡ ਫਾਰ ਦਿੜਬਾ।
ਹਾਂਜੀ ਹਾਂਜੀ ਹਾਂਜੀ, ਗੋਟ ਫਾਰਮ ਦਿੜਬਾ ਪੰਜਾਬ। ਹਾਂਜੀ ਹਾਂਜੀ, ਆ ਲਓ ਜੀ, ਗਾਹਾਂ ਵੰਡ ਦਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।
ਤੇ ਇਹਦੇ ਬਾਰੇ ਰਾਜੂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਕਿਉਂਕਿ ਚੰਗੀਆਂ ਚੰਗੀਆਂ ਨਸਲਾਂ ਲਿਆ ਕੇ ਸਾਨੂੰ ਮੰਡੀਆਂ ਦੇ ਉੱਤੇ ਪਤਾ ਲੱਗੇ, ਨਸਲਾਂ ਦੀ ਪਰਖ ਹੋਵੇ ਤੇ ਚੰਗੇ ਪਸ਼ੂ ਹੋਣ, ਕਿਉਂਕਿ ਇਹ ਰੋਜੀ ਰੋਟੀ ਹੈ।
ਹਾਂਜੀ, ਧੰਨਵਾਦ ਬਾਬਾ ਜੀ,
ਇਹਦੇ ਵਿੱਚ ਕਿਸੇ ਕਿਸੇ ਨੂੰ ਪਤਾ ਹੁੰਦਾ ਵੀ ਇਹ ਨਸਲ ਕਿਹੜੀ ਹੈ, ਇਹ ਕਿਹੜੀ ਹੈ। ਜਿਵੇਂ ਕਿ ਸਾਨੂੰ ਘੋੜਿਆਂ ਬਾਰੇ ਨੌਲੇਜ ਆ, ਇਹਨੂੰ ਬੱਕਰੀਆਂ ਬਾਰੇ ਨੌਲੇਜ ਆ।
ਧੰਨਵਾਦ ਬਾਬਾ ਜੀ, ਸ਼ੁਕਰ ਹੈ। ਵਾਹਿਗੁਰੂ ਜੀ ਕਾ ਖਾਲਸਾ,
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰੇ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਬਾਬਾ ਜੀ। ਚਲੋ ਜੀ, ਮਾਰੋ ਸ਼ਾਟ।
ਇਹਨਾਂ ਦੇ ਵੀ ਲੈ ਲਓ ਜੀ ਇੰਟਰਵਿਊ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆਪਣੇ ਜੀ।
ਹਾਂਜੀ, ਦੱਸੋ।
ਦੱਸ ਬਾਬੇ, ਬੋਲ ਬਾਬੇ,
ਬੋਲੋ ਜੀ, ਬੋਲੋ।
ਬਾਬੇ ਗੱਲਬਾਤ ਕਰ, ਟੀਵੀ ਤੇ ਆਏਗਾ, ਟੀਵੀ ਤੇ ਗੱਲਬਾਤ ਕਰ।
ਬੋਲੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੈਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਆਇਆ ਸੂਏ ਤੇ ਆ ਵੀ ਚਲਾ ਰਿਹਾ।
ਤੇ ਭਾਈ ਮੇਰਾ ਦੁਕਾਨ ਦਾ ਕੰਮ, ਮੈਂ ਆਪਦਾ ਰਸਤ ਪਾਣੀ ਲਿਆ ਕੇ ਆਪਦਾ ਪਾਣੀ ਪਕਾਇਆ ਸਿੰਘਾਂ ਨੂੰ, ਤੇਲ ਦੇ 10 ਰੁਪਏ ਬਣਾ ਰਿਹਾਗਾ।
ਸ਼ਾਬਾਸ਼।
ਕੰਮ ਕੋਈ ਹੈ ਨਹੀਂਗਾ ਮੈਨੂੰ,
ਬਸ ਉਰੇ ਹੀ।
ਤੇ ਤਾਂ ਕਰਕੇ ਵੀ ਚੱਲ ਦਿਹਾੜੀ ਬਣੂਗੀ ਮਾੜੀ ਮੋਟੀ। 5-6 ਮਹੀਨੇ ਹੋ ਗਏ ਵਿਹਲਾ ਬੈਠਾ ਘਰੇ ਆਪਦਾ। ਜਾਂ ਬਾਗ ਜਾਣਾ ਸਮਾਣੇ ਤੋਂ ਮੁੜਿਆ ਨਾ ਖਾਲੀ, ਫੇਰ ਬਾਗ ਜਾਣਾ 6-7 ਗੇੜੇ ਲੱਗ ਕੇ ਆਈ, ਤੇਲ ਫੂਕ ਕੇ ਆ ਗਿਆ।
ਕਾਲ ਕਾਲ Raju Goat Farm Dirba ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਧੰਨਵਾਦ ਬਾਬਾ ਦੇਖੋ ਜੀ, ਚੱਲ ਬਈ ਚੱਲ, ਸ਼ਾਟ ਮਾਰ ਉਧਰ ਸਾਰੇ ਮੇਲੇ ਦਾ।
ਬੱਕਰੀਆਂ ਬਾਰੇ ਆਪਾਂ ਜਾਣਕਾਰੀ ਦਿੰਦੇ ਆ।
ਆ ਜਾ।
ਉਹ
ਹਾਂ ਹਾਂ, ਹੁੰਦਾ
ਆ ਜਾ, ਆ ਜਾ।
ਉੱਥੇ ਬੈਠੀਆਂ ਨੇ ਬੱਕਰੀਆਂ।
ਉੱਤੇ।
ਬੱਕਰੀਆਂ ਬੈਠੀਆਂ ਨੇ, ਵੀਡੀਓ ਬਣਾਵਾਂਗੇ ਹੋਰ ਦੁਬਾਰਾ ਇੱਕ ਵਾਰ ਆ ਲਈ। ਆਉਂਦੇ ਆ ਵੀਰੇ, ਆਉਂਦੇ ਆ, ਮੁੜ ਕੇ ਆਉਂਦੇ ਆ ਇੱਧਰ ਦੀ। ਹਾਂ ਹਾਂ, ਲਓ ਜੀ ਲਓ, ਕਰਾਂ ਲਓ ਜੀ ਲਓ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਕਿਹੜਾ ਪਿੰਡ ਆ ਵੀਰ ਜੀ ਦਾ?
ਆਪਣਾ ਹੀ ਪਿੰਡ ਹੈ ਜੀ, ਮੇਲੇ ਵਾਲਾ ਜੀ, ਸਮੂਰਾ ਮੰਡੀ ਸਮੂਰਾ।
ਵਾਹ ਜੀ ਵਾਹ, ਬਾਬੇ ਧੂਣੀ ਦਾਸ ਅਮਰਦਾਸ ਦਾ ਪਿੰਡ ਹੈ, ਬਾਬੇ ਮੇਲਾ ਜਿੱਥੇ ਭਰਾਉਂਦੇ ਨੇ, ਕਿਉਂਕਿ ਜਿਨ੍ਹਾਂ ਦੀਆਂ ਪੀੜ੍ਹੀਆਂ ਗੁਜ਼ਰ ਗਈਆਂ ਮੇਲੇ ਭਰਦਿਆਂ ਨੇ, ਆਪਣੇ
ਹਾਂਜੀ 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 ਹਾਂਜੀ,
ਰਾਮ ਵੀ ਲੈ।
ਵਡੇਰੂ ਵੀ ਇੱਥੇ ਮਰ ਗਏ, ਆਪਾਂ ਵੀ ਮਰ ਜਾਣਾ, ਮੇਲੇ ਦੇਖਦਿਆਂ ਨੇ।
ਸਹੀ ਗੱਲ ਆ, ਸਹੀ ਗੱਲ ਹੈ ਜੀ, ਸਹੀ ਗੱਲ।
ਬਹੁਤ ਬਹੁਤ ਸ਼ੁਕਰੀਆ ਜੀ ਸਾਨੂੰ ਮੇਲੇ ਦਾ, ਬਹੁਤ ਬਹੁਤ ਖੁਸ਼ੀ ਹੋਈ ਸਾਨੂੰ ਬਾਈਆਂ ਦੀ ਮੇਲੇ ਦੇ ਵਿੱਚ ਨੌਜਵਾਨਾਂ ਦੀ ਪਹੁੰਚਿਆ ਦੀ। ਹੋਰ ਕੁਝ ਕਹਿਣਾ ਚਾਹੁੰਦੇ ਹੋ ਵੀਰ ਜੀ?
ਹਾਂਜੀ, ਹੁਮਾ ਹੁਮਾ ਕੇ ਪਹੁੰਚਿਆ ਕਰੋ ਜੀ, ਪਹਿਲਾ ਮੇਲਾ ਆਉਂਦਾ ਆਪਣੇ ਪਿੰਡ ਦਾ।
ਵੀਰ ਜੀ, Raju Goat Farm Dirba Punjab, ਮੈਨੂੰ ਵੀ ਸੰਪਰਕ ਕਰਿਆ ਕਰੋ, ਕਿਉਂਕਿ ਆਪਣਾ ਚੈਨਲ ਬਣਿਆ ਹੋਇਆ ਹੈ। ਆਪਾਂ ਨੇ ਹੁਣੀ ਚੈਨਲ ਚਲਾਇਆ ਬੱਕਰੀਆਂ ਦੀਆਂ ਮੰਡੀਆਂ ਦਾ ਰਾਜਾ, Raju Goat Farm Dirba ਤੋਂ, ਤੇ ਆਪਣਾ ਮਾਲ ਉਹ ਬੈਠਿਆ ਸੀ, ਆਪਦੇ ਮਾਲ ਦੀ ਵੀਡੀਓ ਬਣਾਈ ਹੈ, ਕਿਉਂਕਿ ਅਸੀਂ ਆਹ ਲਓ ਜੀ ਸਾਡਾ ਨੰਬਰ, ਸਾਰਿਆਂ ਨੂੰ ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰਿਓ।
ਠੀਕ ਹੈ, ਠੀਕ ਹੈ, ਓਕੇ ਜੀ, ਓਕੇ ਜੀ। ਆ ਦੇਖ ਸਕਦੇ ਹੋ ਤੁਸੀਂ ਇੱਧਰ ਕਿੰਨਾ ਇਕੱਠ ਹੋ ਰਿਹਾ, ਮੇਲਾ ਪੂਰਾ ਭਰ ਰਿਹਾ।
ਅੱਜ ਤੁਹਾਡੇ ਮੇਲੇ ਦੀ ਜ਼ਰੂਰ ਕਰਾਂਗੇ ਜੀ, ਕਿਉਂਕਿ ਅਸੀਂ ਆ ਸਾਰੇ ਮੇਲੇ ਦੀ ਅੱਜ ਵੀਡੀਓ ਬਣਾ ਕੇ ਕੱਲ ਨੂੰ ਚਾੜ ਦੇਣੀ ਹੈ ਤੁਹਾਡੇ ਚੈਨਲ ਤੇ।
ਸਾਡਾ ਵੀ ਨੈਟਵਰਕ ਦਾ ਕੰਮ ਹੈ, ਸਾਨੂੰ ਵੀ ਕੰਟੈਕਟ ਕਰ ਲਿਆ ਕਰੋ ਤੁਸੀਂ। ਲਿਆਓ, ਮੇਲਾ ਬਹੁਤ ਵਧੀਆ ਭਰਦਾ ਉਰੇ ਸਾਲ ਬਾਬੇ ਦਾ। ਹਾਂਜੀ ਹਾਂ, ਕੋਈ ਗੱਲ ਨਹੀਂ, ਕੋਈ ਵੀ ਕੋਈ ਛੇੜਖਾਨੀ ਨਹੀਂ, ਇੰਜੋਏ ਕਰੋ ਬਸ।
ਉਰਾ ਹੋ ਜਾਓ ਭਾਈ। ਹਾਂਜੀ ਹਾਂ, ਸ਼ੁਕਰ ਹੈ ਜੀ। ਸਤਿ ਸ੍ਰੀ ਅਕਾਲ।
ਚਾੜ ਦੇ ਚੱਲ ਬਈ ਚੱਲ।
ਆ ਜਾਓ ਜੀ। ਉਰਾ ਉਰਾ ਉਰਾ, ਇੱਧਰ ਆ ਮੇਰੇ ਮੂਰੇ ਮੂਰੇ ਮੂਰੇ। ਪਹਿਲੀ ਸਾਈਡ ਬਣਾਉਂਦਾ ਚੱਲ। ਕਿਉਂ ਲਾਤੀਆਂ ਮਹਿਫਲਾਂ, ਬੂਟਾ ਦਾ ਸੰਗ ਮੰਨਦਾ ਹੈ। ਐ ਨੂੰ ਟੇਢੀ ਕਰ, ਚੱਲਣ ਦੇ।
ਚੱਲ ਰਹੀ ਆ ਵੀਡੀਓ। ਫਿਰ ਕੀ ਬੋਲਦਾ ਗਾ? ਕੰਮ ਨਹੀਂ ਆਉਣਾ।
ਐ ਟੇਢੀ ਟੇਢੀ ਕਰਕੇ ਐ ਬਣਾਉਂਦਾ ਚੱਲ ਗਾ, ਐ ਨੂੰ ਟੇਢਾ ਕਰ ਕਰਕੇ ਮੇਰੇ ਮੂਹਰੇ ਰਹਿ, ਐ ਮੂਹਰੇ ਰਹਿ ਮੇਰੇ।
ਬਣ ਰਹੀ ਆ ਤਾਂ।
ਦੁਕਾਨਾਂ ਦੀ ਦੇਖੋ ਜੀ, ਖਿੱਲਾਂ ਵੇਚ ਰਹੇ ਨੇ ਤੇ ਆਪਣੇ ਆਹ ਵੇਚ ਰਹੇ ਨੇ ਫੁੱਲ ਪਤਾਸੇ, ਠੰਡੇ ਦੀਆਂ ਰੇਹੜੀਆਂ, ਕੁਲਚੇ। ਬਾਬੇ ਧੂਣੀ ਦਾਸ ਦਾ ਮੇਲਾ ਲੱਗਿਆ ਹੋਇਆ। ਬਾਈ ਓਏ ਪਰੇ ਹਟ ਕੇ ਸਾਈਡ 'ਚ, ਸਭ ਦਾ ਮੇਲਾ ਲੱਗਿਆ ਹੋਇਆ ਵੀਰ ਜੀ, ਮੇਲਾ ਬਹੁਤ ਤਕੜਾ ਹੈ, ਕਿਉਂਕਿ ਧੰਨਵਾਦ ਇਸ ਮੇਲੇ ਦੇ। ਬਹੁਤ ਬਹੁਤ ਹੁੰਮ ਹਮਾ ਕੇ ਮੇਲਾ ਭਰ ਰਿਹਾ, ਹੁੰਮ ਹਮਾ ਕੇ। ਸ਼ੁਕਰ ਹੈ ਜੀ, ਸ਼ੁਕਰ ਹੈ, ਸ਼ੁਕਰ ਹੈ ਜੀ, ਸ਼ੁਕਰ ਹੈ। ਇਹਨੂੰ ਪਰਾਂ ਨੂੰ ਰੱਖਿਆ ਕਰਾਂ। ਤੇ ਬਹੁਤ ਵਧੀਆ ਮੇਲਾ, ਵਧੀਆ, ਧੰਨਵਾਦ ਬਾਬੇ ਦਾ। ਪਿੰਡ ਸਮੂਰਾਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਭਰਦਾ ਹੈ, ਕਿਉਂਕਿ ਜਿਹਨੂੰ ਅਸੀਂ ਚੈਨਲ ਦੇ ਵਿੱਚ ਕੱਲ ਨੂੰ ਪਾਉਣਾ ਚਾਹੁੰਦੇ ਆ। ਬਹੁਤ ਬਹੁਤ ਧੰਨਵਾਦ। ਫੜ ਕੇ ਬਣਾਇਆ ਕਰ ਟਕਿਆਈ ਨਾਲ।
ਇਹ ਬਹੁਤ ਕੁਝ ਰਹਿ ਗਿਆ ਤਾਂ।
ਧੰਨਵਾਦ। ਇੱਧਰ ਦੇ ਹੈ ਸਾਰੇ, ਚੱਲ ਬਣਾਉਂਦਾ ਚੱਲ ਸਾਰੇ। ਸ਼ੁਕਰ ਹੈ ਜੀ, ਧੰਨਵਾਦ ਮੇਲੇ ਦੇ। ਆ ਜਾ ਕਰੂ ਹੈ।
ਬਸ ਐਂ ਮੁੜ ਜਾ,
ਜਲੇਬੀਆਂ ਪਕਾ ਰਹੇ ਨੇ, ਮਠਿਆਈਆਂ ਦੀਆਂ ਦੁਕਾਨਾਂ ਲਾ ਰਹੇ ਨੇ।
ਐਂ ਮੁੜ ਜਾ ਬਸ।
ਹਾਂ ਗਾਹਾਂ ਸ਼ੁਕਰ ਹੈ ਜੀ, ਮੇਲਾ ਚੱਲਿਆ ਹੋਇਆ ਬਾਬੇ ਦਾ ਤੇ ਧੂਣੀ ਦਾਸ ਦੇ ਦਾ।
ਬਾਲੀ ਵੱਡੀ ਇਹਨੂੰ ਆ।
ਬਹੁਤ ਬਹੁਤ ਤਕੜੇ ਕਲਾਕਾਰ ਇੱਥੇ, ਹਲਵਾਈ ਵੀ ਬੈਠੇ ਨੇ, ਮਠਿਆਈਆਂ ਵਾਲੇ ਵੀ ਬੈਠੇ ਨੇ। ਧੰਨਵਾਦ ਜੀ, ਸ਼ੁਕਰ ਹੈ ਉਹਨਾਂ ਦਾ, ਬਹੁਤ ਵਧੀਆ ਮੇਲੇ ਦੇ। ਧੰਨਵਾਦ। ਅਸੀਂ ਮੇਲਾ ਦੇਖਣ ਦੇ ਲਈ ਦੁਨੀਆ ਆਈ ਹੋਈ ਹੈ ਇੱਥੇ, ਦੂਰੋਂ ਨੇੜੇ ਪਹੁੰਚੀ ਹੋਈ ਹੈ, ਕਿਉਂਕਿ ਧੰਨਵਾਦ ਜੀ ਮੇਲੇ ਦੇ, ਸ਼ੁਕਰ ਹੈ। ਇੱਧਰ ਮਾਰ ਸ਼ਾਟ ਮਠਿਆਈਆਂ ਦੀਆਂ ਦੁਕਾਨਾਂ ਕਨੀ ਟੇਢਾ ਕਰਕੇ।
ਮਾਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅਰੇ ਘੁੰਮ ਗਿਆ।
ਸਾਡੇ ਦਿੜਬੇ ਤੋਂ ਵੀ ਨੌਜਵਾਨ ਪਹੁੰਚ ਰਹੇ ਨੇ ਮੇਲੇ ਦੇ ਵਿੱਚ। ਸਤਿ ਸ੍ਰੀ ਅਕਾਲ ਜੀ। ਤੇ ਟਰੈਕਟਰ ਟਰਾਲੀਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਵਾਕਾਂ ਦੇ ਖੇਡ ਬਹੁਤ ਸੋਹਣੇ, ਟਰੈਕਟਰ ਟਰਾਲੀਆਂ ਦੀਆਂ ਦੁਕਾਨਾਂ ਬਹੁਤ ਵਧੀਆ ਕਰ ਰਹੀਆਂ। ਸ਼ੁਕਰੀਆ ਜੀ। ਜਲੇਬੀਆਂ ਪਕਾ ਰਹੇ ਹਲਵਾਈ, ਬਹੁਤ ਸੋਹਣੀਆਂ ਵਧੀਆ ਪਕੌੜੇ ਸ਼ਕੌੜੇ, ਘਿਓਰ ਦੀ ਦੁਕਾਨ ਲੱਗੀ ਹੋਈ ਹੈ, ਵਧੀਆ ਮੇਲਾ ਚੱਲ ਰਿਹਾ ਬਾਬੇ ਦਾ।
ਲੱਤਾਂ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਹੈ ਬਈ।
ਆਹ ਤੇ ਦੁਕਾਨਾਂ ਆ ਦੇਖ, ਖਰਚਾ ਹੌਲੀ ਯਾਰ, ਤੂੰ ਤਾਂ ਬਣਾਇਆ ਕਰਨ ਟਕਿਆਈ ਨਾ, ਤੂੰ ਤੁਰਿਆ ਜਾਂਦੇ ਉੜਿਆ। ਹਾਂ, ਚੱਲੀ ਜਾਣ ਦੇ।
ਚੱਲ ਰਹੀ ਆ ਤਾਂ।
ਹੈਂ,
10 ਮਿੰਟਾਂ ਦੀ ਹੋਣ ਵਾਲੀ ਆ।
ਹੁਣ ਅੱਡ ਚਲਾ ਦੇ ਇੱਕ।
ਕਾਹਨੂੰ ਪਹਿਲਾਂ ਉੱਥੇ।
ਸ਼ੁਕਰ ਹੈ ਜੀ। ਇੱਥੇ ਆਲੂ ਕਚਾਲੂ ਵੇਚ ਰਹੇ ਨੇ ਮੇਰੇ ਬਾਈ, ਫੁੱਲ ਪਤਾਸਿਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਬਹੁਤ ਵਧੀਆ ਪ੍ਰੋਗਰਾਮ ਆ। ਇੱਧਰ ਬਣਾ ਲਿਆ ਅੰਦਰ ਦੀ ਤੇ ਬਹੁਤ ਸ਼ੁਕਰੀਆ ਜੀ। ਬਾਈ ਟਰੈਕਟਰ ਵੇਚ ਰਿਹਾ, ਬਹੁਤ ਵਧੀਆ ਰੇਟ ਜਵਾਕਾਂ ਦੇ। ਸਕੂਟਰ ਵਾਲਾ ਮੇਰਾ ਬਾਈ ਵੀ ਹੈਗਾ ਉਰੇ, ਸਾਰਾ ਕੁਛ ਪ੍ਰੋਗਰਾਮ ਹੈ, ਫੋਟੋਆਂ ਫਾਟੋਆਂ ਦਾ। ਚਲੋ ਜੀ, ਸਿੱਧੂ ਮੂਸੇ ਵਾਲੇ ਦੀ ਜਿੰਨੀ ਬਣੀਆਂ ਨੇ ਸੈਲਟਾਂ ਵੀ ਵਿਕ ਰਹੀਆਂ ਨੇ ਤੇ ਆਹ ਬਨੈਣਾਂ ਵੀ ਵਿਕ ਰਹੀਆਂ ਨੇ। ਮੇਰੇ ਬਾਈ ਨੂੰ ਯਾਦ ਰੱਖਿਆ ਕਰੋ ਪਾ ਕੇ। ਚਲੋ ਜੀ ਕਹਾਂ।
ਸਤਿ ਸ੍ਰੀ ਅਕਾਲ ਕਰ ਦੇ।
ਸਤਿ ਸ੍ਰੀ ਅਕਾਲ ਜੀ। ਹੁਣ ਅੱਗੇ ਬਦਲ ਲੈ ਇਹਨੂੰ। ਆ ਜਾ। ਬਹੁਤ ਸੋਹਣੀਆਂ ਮੇਲੇ ਦੇ ਵਿੱਚ ਬਾਈ ਸਕੰਜਵੀ ਪਿਆ ਰਿਹਾ, ਠੰਡੀ ਬਾਈ ਸਕੰਜਵੀ ਪਿਆ ਰਿਹਾ। ਦੁਕਾਨ ਲੱਗੀ ਹੋਈ ਹੈ ਬਾਈ ਨੇ ਸੋਹਣੀ, ਕੇਲੇ ਫਲ ਫਰੂਟਾਂ ਦੀ, ਚਾਟ ਕਰਾਰਿਆਂ ਦੀ ਸੋਹਣੀਆਂ ਦੁਕਾਨਾਂ ਬਾਈ ਦੀਆਂ ਭਰੀਆਂ ਹੋਈਆਂ ਨੇ। ਮੇਲਾ ਬਾਬਾ ਜੀ ਦਾ ਉਹਨੂੰ ਟੇਢਾ ਬਹੁਤ ਵਧੀਆ ਲੱਗੀਆਂ ਹੋਈਆਂ। ਧੰਨਵਾਦ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਇੱਧਰ ਬਾਈਆਂ ਵੀ ਚਾਟ ਕਰਾਰਿਆਂ ਦੇ ਅਨਾਰ ਦੀਆਂ ਰੇਹੜੀਆਂ, ਟਿੱਕੀਆਂ ਦੀਆਂ ਰੇਹੜੀਆਂ, ਬਾਈ ਠੰਡਾ ਵੇਚ ਰਿਹਾ। ਧੰਨਵਾਦ।
ਤਾਰ ਤਾਂ ਛੱਡ ਦੇ ਹੁੰਦੇ ਹੀ ਥੋੜੀ।
ਤੇ ਬਾਈ ਜੀ ਨਿੰਬੂ ਵੇਚ ਰਹੇ ਨੇ, ਨਿੰਬੂਆਂ ਦਾ ਪਾਣੀ ਠੰਡਾ। ਧੰਨਵਾਦ ਜੀ ਇਹਨਾਂ ਦਾ। ਹਾਂਜੀ ਹਾਂ, ਹਾਂ ਦਓ ਜੀ, ਆ ਜਾਓ ਜੀ, ਲਓ ਜੀ।
ਉਰੇ ਮੇਲਾ ਭਰ ਰਿਹਾ ਬਾਬੇ ਸਮੂਹਾਂ ਤੁਹਾਡਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਜੀ, ਮੇਲੇ 'ਚ ਪਹੁੰਚਿਆਂ ਨੂੰ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ, ਬਹੁਤ ਵਧੀਆ ਲੋਕ ਇੰਜੋਏ ਕਰ ਰਹੇ ਨੇ, ਆਪਣਾ ਫਨ ਕਰ ਰਹੇ ਨੇ ਉਰੇ, ਬਹੁਤ ਖੂਬਸੂਰਤ ਲੱਗ ਰਿਹਾ ਤੁਸੀਂ।
ਬਾਬਾ ਜੀ ਬੈਕ ਸਾਈਡ ਤੇ ਹੋ ਜਾਓ। ਅੱਛਾ ਜੀ, Raju Goat Farm Dirba Punjab ਤੋਂ ਆਪਣੇ ਵੀਡੀਓ ਚੈਨਲ ਨੂੰ ਸੰਪਰਕ ਕਰਿਆ ਕਰੋ ਬਾਬਾ ਜੀ। ਧੰਨਵਾਦ, ਆਪਾਂ ਨੇ ਨਵਾਂ ਚੈਨਲ ਬਣਾਇਆ ਤੁਹਾਡੇ ਲੋਕਾਂ ਦੇ ਪਬਲਿਕ ਦੇ ਵਿੱਚ।
ਇਹ ਗਾਣਾ ਸਹੀ
ਆਪਣੇ ਚੈਨਲ ਰਾਜੂ ਚੈਨਲ,
ਅਸੀਂ ਮੇਲੇ ਦਾ ਇੰਜੋਏ ਕਰ ਰਹੇ ਆ, ਭੰਗੜਾ ਪਾ ਰਹੇ ਆ, ਹੋਰ ਨੱਚ ਰਹੇ ਕੁੱਦ ਰਹੇ ਆ, ਬਾਪੂ ਸਾਡੇ ਨਾਲ ਆਏ ਨੇ, ਸਰਪੰਚ ਵੀ ਨਾਲ ਆਏ
ਆ ਢਾਲ ਵੀ ਉਹਨਾਂ ਦੇ। ਬਹੁਤ ਬਹੁਤ ਧੰਨਵਾਦ ਜੀ ਲੋਕਾਂ ਨੂੰ, ਸ਼ੁਕਰੀਆ ਮਹਾਰਾਜ ਲੋਕਾਂ ਇਹ ਆਪਣਾ ਅੱਡਾ ਜੀ ਦਾ ਰੈਵਨ ਦਾ। ਅੱਛਾ ਜੀ, ਅੱਛਾ। ਵਾਹ ਜੀ ਵਾਹ, ਧੰਨਵਾਦ ਬਾਈ ਦੇ, ਬਹੁਤ ਸਮਾਨ ਲਿਆ। ਚੱਲੋ ਜੀ, ਚੱਲੋ ਜੀ, ਚੱਲੋ। ਬੰਦ ਨਾ ਕਰੀ, ਸਿਰੇ ਤੱਕ ਬਣਾ ਕੇ ਲਿਆਵਾਂਗੇ ਇਧਰ। ਬਾਈ ਜੀ ਬੋਲ ਰਹੇ ਨੇ।
ਆਓ ਜੀ, ਆਓ, ਸ੍ਰੀ ਭੈਣੀ ਸਾਹਿਬ ਵਾਲਿਆਂ ਦੇ ਸਪੈਸ਼ਲ ਖੋਇਆ ਕੁਲਫੀ ਤੇ ਮਿਲਕ ਬਦਾਮ।
ਮੇਰਾ ਵੀਡੀਓ ਬਣਾਈ ਯਾਰ ਇੱਕ।
ਆਓ ਜੀ, ਆਓ, ਸ੍ਰੀ ਭੈਣੀ ਸਾਹਿਬ ਵਾਲਿਆਂ ਦੇ ਸਪੈਸ਼ਲ ਖੋਇਆ ਕੁਲਫੀ ਤੇ ਮਿਲਕ ਬਦਾਮ।
ਹਾਂਜੀ, ਲਓ ਜੀ ਜਨਾਬ, ਲਓ ਜੀ। ਕਿੱਥੋਂ ਵੀਰ ਜੀ?
ਅਸੀਂ ਪਿੰਡ ਸਮੂਰਾ ਜੀ।
ਪਿੰਡ ਸਮੂਰਾ।
ਆਓ ਜੀ, ਆਓ, ਸ੍ਰੀ ਭੈਣੀ ਸਾਹਿਬ ਵਾਲਿਆਂ ਦੇ ਸਪੈਸ਼ਲ ਖੋਇਆ ਕੁਲਫੀ ਤੇ ਮਿਲਕ
ਮੇਲਾ ਬਾਬੇ ਦਾ ਦੇਖ ਰਹੇ ਹੋ, ਬਹੁਤ ਖੁਸ਼ੀ ਦਾ ਦਿਨ ਹੈ, ਧਮਾਲਾਂ ਪਾ ਰਹੇ ਹੋ।
ਦੇਖ ਰਹੇ ਹਾਂ, ਪੂਰਾ ਆਨੰਦ ਮਾਣ ਰਹੇ ਹਾਂ, ਪੂਰੇ ਵੱਲ ਆਉਣਾ ਮੈਂ ਫੁੱਲ ਇੰਜੋਏ ਕਰ ਰਹੇ, ਵੈਰੀ ਫਨ ਜੀ, ਨਜ਼ਾਰੇ ਲੈ ਰਹੇ।
ਵਾਹ ਜੀ ਵਾਹ ਜੀ ਵਾਹ, ਧੰਨਵਾਦ। ਕਿਉਂਕਿ ਕਿਹੜਾ ਗਾਉਣ ਵਾਲਾ ਲੱਗਣਾ ਅੱਜ ਇੱਥੇ?
ਅੱਜ ਉਹ ਹੋਏ ਰਾਜਾ ਸਿੱਧੂ ਜੀ।
ਰਾਜਾ ਸਿੱਧੂ ਤੇ ਰਾਜੂ ਗੋਟ ਫਾਰਮ।
ਹਾਂ ਜੀ, ਨਾਲ ਜਸਵਿੰਦਰ ਕੌਰ ਨੇ।
ਬਾਈ ਟਰੈਕਟਰ ਤੇ ਤਿਆਰ ਹੋ ਰਹੀ, ਬਾਈ ਟਰੈਕਟਰ ਵਾਲੇ ਹੋ ਗਈ, ਬਾਈ ਟਰੈਕਟਰ ਵਾਲੇ ਹੋ ਗਈ। ਤੇ ਬਾਈ ਜੀ ਆਪਣੇ ਚੈਨਲ ਨੂੰ ਸੰਪਰਕ ਕਰਿਓ, Raju Goat Farm Dirba Punjab ਬੱਕਰੀਆਂ ਵਾਲਾ। ਬਾਈ ਪਬਲਿਕ ਦੇ ਨਾਲ ਹੀ ਕਲਾਕਾਰ ਚੜਦਾ, ਪਬਲਿਕ ਦੇ ਮੱਥੇ ਟੇਕਦੇ, ਪਬਲਿਕ ਚਾਹਦੇ ਤੁਹਾਡਾ ਸਾਨੂੰ ਬਹੁਤ ਬਹੁਤ ਧੰਨਵਾਦ ਹੈ। ਬੰਦ ਕਰੋ ਬਾਈ ਦੀ ਵੀਡੀਓ ਇੱਕ ਰੋਜ਼ ਆਉਂਦੀ ਹੈ ਬੱਕਰੀਆਂ ਦੇ ਸੌਦਿਆਂ ਦੀ।
ਠੀਕ ਆ ਬਾਈ।
Raju Goat Farm Dirba Punjab.
ਕੋਈ ਨਾ, ਵੀਡੀਓ ਪਾਵਾਂਗੇ ਅਸੀਂ।
ਧੰਨਵਾਦ ਜੀ, ਧੰਨਵਾਦ। ਓਕੇ ਜੀ, ਓਕੇ ਜੀ, ਧੰਨਵਾਦ ਬਾਈ।
ਬਸ।
ਨਾ ਚੱਲਾਂ ਦੇ। ਤੇ ਮੇਰਾ ਬਾਈ ਦਿੜਬੇ ਤੋਂ ਵੀ ਪਹੁੰਚਿਆ ਹੈ, ਮੇਰਾ ਬਾਈ ਫਲ ਫਰੂਟ ਦੀ ਰੇਹੜੀ ਲਾਈ ਬੈਠਾ ਹੈ।
ਕੀ ਹਾਲ ਹੈ ਬਾਈ?
ਧੰਨਵਾਦ, ਸਾਡੇ ਨਗਰ ਤੋਂ ਆਇਆ ਬਾਈ ਨੂੰ ਧੰਨਵਾਦ, ਬਹੁਤ ਬਹੁਤ ਖੁਸ਼ੀ ਮੇਲੇ ਦੇ ਵਿੱਚ ਪਹੁੰਚੇ ਨੂੰ, ਦੁਕਾਨ ਲਾਈ ਹੋਈ ਹੈ। ਹੋਰ ਵਧੀਆ ਲੱਗਿਆ ਜੀ?
ਰਾਜੂ ਚਾਟ ਖਾਣਾ।
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਜੀ।
ਮੇਲਾ ਵਧੀਆ ਭਰਿਆ ਬਾਬੇ ਦਾ?
ਮੈਂ ਕਹਿੰਦਾ ਬਹੁਤ ਵਧੀਆ ਹੈ ਬਾਬੇ ਦਾ, ਹਰ ਸਾਲ ਚੱਲਦਾ।
ਹਰ ਸਾਲ ਦੀ ਤਰੀਆਂ ਦੁਕਾਨ ਆਏ ਸਾਲ ਲਾਉਂਦੇ ਹੋ, ਵਧੀਆ ਹੋਈ ਕੋਈ ਵਿਕਰੀ ਜੀ?
ਹਾਂ ਜੀ ਹਾਂ, ਬਹੁਤ ਵਧੀਆ। ਮੈਂ ਕਹਿੰਦਾ ਬਾਬੇ ਦੀ ਕਿਰਪਾ ਹੈ।
ਵਾਹ ਜੀ ਵਾਹ, ਬਾਬੇ ਦੀ ਕਿਰਪਾ ਹੋਣੀ ਚਾਹੀਦੀ ਹੈ।
ਹੋਰ ਦੱਸ।
ਧੰਨਵਾਦ ਜੀ।
ਚਾਟ ਖਾ ਲਓ ਜੀ, ਚਾਟ ਖਾ ਕੇ ਦੇਖੋ।
ਵਾਹ ਜੀ ਵਾਹ ਜੀ ਵਾਹ ਜੀ, ਜਿਉਂਦੇ ਰਹੋ ਜੀ, ਜਿਉਂਦੇ। ਇੱਧਰ ਲੈ ਜੀ।
ਬੰਦ ਕਰ ਦੇ।
ਸਤਿ ਸ੍ਰੀ ਅਕਾਲ ਜੀ।
ਹੋਰ ਐਂ ਹੋ ਗਿਆ ਕੰਮ ਵਧੀਆ।
ਵਾਹ ਜੀ ਵਾਹ ਵਾਹ। ਹਾਂ, ਉੱਥੇ ਤੱਕ ਮਾਰ ਕੇ ਲਿਆਉਂਦਾ ਜੀ।
ਬਸ ਆਹ ਨਾਲੇ ਤੱਕ ਆ।
ਗਾਹਾਂ ਆ ਜਾ, ਗਾਹਾਂ, ਗਾਹਾਂ ਆ ਜਾ, ਗਾਹਾਂ। ਤੇ ਧੰਨਵਾਦ ਬਾਈਆਂ ਦੇ, ਰੇਹੜੀਆਂ ਲਾਈ ਖੜੇ ਨੇ ਸਮਾਨ ਦੀਆਂ, ਪੱਟ ਕਲੇਪਾਂ, ਪੱਟ ਕੱਪ, ਸਾਰਾ ਕੁਛ। ਕਿਉਂਕਿ ਵਧੀਆ ਵਧੀਆ ਬਾਈਆਂ ਨੇ ਬਣਾ ਰੱਖਿਆ ਪ੍ਰੋਗਰਾਮ, ਮੇਲਾ ਲਾਈ ਖੜੇ ਨੇ ਬਾਈ। ਕਿਉਂਕਿ ਸਾਰਿਆਂ ਦੇ ਮੇਲੇ ਦੇ ਵਿੱਚ ਪਹੁੰਚਿਆਂ ਨੂੰ ਖੁਸ਼ੀ ਹੈ ਸਾਨੂੰ, ਕਿਉਂਕਿ ਜਿਨ੍ਹਾਂ ਦੀ ਕੱਲ ਨੂੰ ਵੀਡੀਓ ਚੜ ਜਾਣੀ ਹੈ ਆਪਣੇ ਚੈਨਲ ਦੇ ਵਿੱਚ, Raju YouTube channel goat farm. ਲੈ ਵੀ ਮੋੜ ਅੱਛਾ ਐ ਮੋੜ, ਚੱਲ ਬੱਕਰੀਆਂ ਦੇ ਵਿੱਚ ਚੱਲ ਮੋੜ।
ਚੱਲ।
ਚ ਬੰਦ ਨਾ ਕਰੀ, ਆ ਜਾ, ਬੰਦ ਨਾ ਕਰੀ, ਬਾਬਾ ਪੁੱਛਣਾ ਵੈਸੇ। ਚੈਨਲ ਹੈ ਆਪਣਾ, ਵੀਡੀਓ ਆਉਣੀ ਹੈ ਕੱਲ ਨੂੰ ਸਭ ਕਿਤੇ ਦੇਸਾਂ ਪ੍ਰਦੇਸਾਂ 'ਚ, ਇੱਥੇ ਇੱਥੇ ਨਹੀਂ। ਚਲੋ ਬਾਬਾ ਜੀ। ਇਹ ਬਾਬਾ ਰਾਮੀ ਜੀ ਹਥਿਆਰ ਵੀ ਵੇਚਣਾ ਹੈ, ਜਿਹੜੇ ਮੇਰੇ ਭਾਈ ਨੂੰ ਹਥਿਆਰਾਂ ਦੀ ਲੋੜ ਹੈ ਤਾਂ ਹਥਿਆਰ ਵੀ ਲੈ ਸਕਦਾ ਹੈ। ਸਾਡੇ ਬਾਬਾ ਰਾਮੀ ਜੀ ਦਾ ਹਰ ਮੇਲਿਆਂ ਤੇ ਕੰਮ ਹੈ ਇਹ, ਹਰ ਮੇਲਿਆਂ ਤੇ ਲੈ ਕੇ ਪਹੁੰਚਦੇ ਨੇ ਆਪਦੇ ਹਥਿਆਰਾਂ ਨੂੰ। ਬਹੁਤ ਹਥਿਆਰਾਂ ਦੇ ਸ਼ੌਂਕੀ ਨੇ ਬਾਬਾ ਰਾਮੀ ਜੀ।
ਕੀ ਨੇ ਜੇਲ੍ਹ 'ਚ ਵੀ ਰਹੇ ਨੇ
ਹਾਂ ਜਿਹੜਾ ਚਲ ਕੋਈ ਨਹੀਂ, ਐਡੀ ਗੱਲ ਨਹੀਂ ਕਹਿੰਦੇ।
ਪਣ ਵੀ ਲਾਉਂਦੇ ਆ।
ਪਹਿਲਾਂ ਜੇਲ੍ਹ ਮੈਂ ਫਿਰ ਰੇਲ ਮੈਂ।
ਚਲੋ ਕੋਈ ਨਹੀਂ, ਬਾਬਾ ਰੇਲ 'ਚ ਤਾਂ ਚੜ੍ਹਦਾ ਹੀ ਰਹਿੰਦਾ ਸੰਦ ਲੈ ਕੇ।
ਚੱਲ ਵੀ ਚੱਲ, ਚੱਲਣ ਦੇ, ਚੱਲਣ ਦੇ, ਵੀਡੀਓ ਨੂੰ ਚੱਲਣ ਦੇ ਵੀਡੀਓ ਪੂਰਾ। ਚੱਲ ਚੱਲ, ਚੱਲਣ ਦੇ, ਬੰਦ ਨਾ ਕਰੀ। ਆ ਯਾਰ,
ਉਹ ਇੰਨਾ ਨਹੀਂ ਹੈਗਾ ਇਹਦੇ ਤੋਂ।
ਵੀਡੀਓ ਬਣਾਉਂਦੇ ਫਿਰਦੇ ਆ ਭਾਈ ਅਸੀਂ। ਨਾ ਕੱਟੀ ਨਾ। ਆ ਜਾ। ਬਾਈ ਸਕੂਟਰਾਂ ਤੇ ਚੜੇ ਫਿਰਦੇ ਨੇ ਤੇ ਛਾਵੇਂ ਸਕੂਟਰ ਲਾ ਰੱਖੇ ਨੇ, ਅੱਧਿਆਂ ਕਨੇ ਤਾਂ ਗੱਡੀਆਂ ਕਾਰਾਂ ਸਾਈਡ ਚ ਲਾਈ ਖੜੇ ਨੇ। ਪਿੰਡ ਸਮੂਰਾਂ ਦੇ ਮੇਲੇ ਤੇ ਬਹੁਤ ਪਬਲਿਕ ਪਹੁੰਚ ਗਈ ਹੈ। ਹੁੰਮ ਹੁਮਾ ਕੇ ਮੇਲਾ ਦੇਖ ਰਹੇ ਨੇ ਮੇਰੇ ਬਾਈ। ਧੰਨਵਾਦ ਮੇਰੇ ਬਾਈਆਂ ਦੇ ਸਾਰਿਆਂ ਦੇ। ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਵੀਰ ਜੀ?
ਪਿੰਡ ਦਾ ਬਾਬੇ ਸਮੂਰਾਂ ਹੀ ਆ।
ਪਿੰਡ ਸਮੂਰਾਂ ਹੀ। ਵਾਹ ਬਈ ਵਾਹ, ਇਹ ਸਾਲ ਮੇਲਾ ਭਰਦਾ ਬਾਬੇ ਦਾ। ਬਹੁਤ ਬਹੁਤ ਖੁਸ਼ੀ ਹੈ ਸਾਨੂੰ ਤੁਹਾਡੀ ਬਾਈ ਲੋਕਾਂ ਦੀ। ਬਹੁਤ ਚੰਗੇ ਲੋਕ ਨੇ ਪਿੰਡ ਸਮੂਰਾਂ ਦੇ, ਪਹਿਲੇ ਦਿਨ ਵੀ ਚੰਗੇ ਨੇ, ਕਿਉਂਕਿ ਅਸੀਂ ਛੋਟੇ ਛੋਟੇ ਇੱਥੇ ਹੀ ਪਲੇ ਆ, ਤੁਹਾਡੇ ਖੇਤਾਂ 'ਚ ਬੱਕਰੀਆਂ ਭੇਡਾਂ ਚਾਰਦੇ ਰਹੇ। ਕਿਉਂ ਨਗਰ ਬਹੁਤ ਚੰਗਾ ਹੈ। ਪਹਿਲੇ ਦਿਨੋਂ ਬਾਬੇ ਦੇ ਬਹੁਤ ਵਿਚਾਰਾ ਚੰਗੇ ਤੋਂ ਚੰਗੇ ਮੇਲੇ ਭਰਾਉਂਦਾ ਆ ਰਿਹਾ ਹੈ। ਧੂਣੀ ਦਾਸ ਬਾਬਾ, ਅਮਰਦਾਸ, ਕੋਹਲੂ ਦਾਸ, ਸਭ ਇੱਥੇ ਹੀ ਵਿਚਾਰੇ ਚੋਲਾ ਛੱਡ ਗਏ। ਸਦਕੇ ਜਾਈਏ, ਉਹਨਾਂ ਦੇ ਸਿਰ ਤੇ ਹੀ ਮੇਲੇ ਚੱਲਦੇ ਨੇ ਇਹ। ਤੇ ਬਾਈ ਹੋਰ ਕੁਝ ਕਹਿਣਾ ਚਾਹੁੰਦੇ ਹੋ? ਕੋਈ ਬਾਈ ਗੱਲਬਾਤ ਕਰਨੀ ਚਾਹੁੰਦਾ ਹੋਵੇ?
ਜਰਾ ਕੋਈ ਸਵਾਲ ਪੁੱਛ ਲੈ, ਫਿਰ ਤਾਂ ਦੇਣਗੇ ਜਵਾਬ ਮੁੰਡੇ।
ਕੋਈ ਗਾਉਣ ਵਜਾਉਣ ਵੀ ਲੱਗੂ ਅੱਜ ਬਾਈ ਸ਼ਾਮ ਨੂੰ? ਕਿਹੜਾ ਜੀ?
ਲੱਗੂਗਾ ਬਾਬੇ, ਰਾਜਾ ਸਿੱਧੂ ਆ ਰਿਹਾ।
ਰਾਜਾ ਸਿੱਧੂ ਗਾਉਣ ਵਜਾਉਣ ਲੱਗੂ ਜੀ।
ਸਾਡਾ ਕਹਿੰਦਾ ਵੀ ਨਾ।
ਪਹਿਲਾਂ ਬਾਈ ਜੀ ਇਹ ਸਾਰਾ ਪਿੰਡ ਸਮੂਰਾ ਚਮਕੀਲਾ ਜੀ ਨੂੰ ਯਾਦ ਕਰਿਆ ਕਰਦੇ, ਚਮਕੀਲਾ ਜੀ ਅਮਰ ਰਹੋਗੇ, ਚੜ੍ਹਾਈ ਕਰ ਗਏ, ਤੇ ਉਹਨਾਂ ਦੀ ਨਾਂ ਤੇ ਅੱਜ ਵੀ ਯਾਦ ਮਨਾ ਰਹੇ ਨੇ ਬਾਈ ਪਿੰਡ ਸਮੂਰਾਂ ਦੇ। ਹਰ ਸਾਲ ਦੀ ਤਰੀਆਂ ਗਾਉਣ ਵਜਾਉਣ ਲਿਆਉਂਦੇ ਨੇ ਇਹ, ਤੇ ਜਿਹੋ ਜਿਹਾ ਮਰਜ਼ੀ ਵੀ ਕਲਾਕਾਰ ਬੁਲਾਉਣ। ਬਹੁਤ ਬਾਈਆਂ ਦੀ ਕਮੇਟੀ 'ਚ ਜੋਸ਼ ਹੈ ਤੇ ਜਾਨ ਹੈ, ਬਹੁਤ ਸਨਮਾਨਤ ਹੈ ਇਹਨਾਂ ਦੇ ਵਿੱਚ, ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ। ਬਹੁਤ ਏਕਾ ਇਹਨਾਂ ਮੇਰੇ ਬਾਈਆਂ ਦਾ, ਕਮੇਟੀਆਂ ਦਾ। ਸਤਿ ਸ੍ਰੀ ਅਕਾਲ। ਤੇ ਛੋਟੇ ਛੋਟੇ ਨੰਨੇ ਮੁੰਨੇ ਜਵਾਕ ਨਹਿਰਾਂ ਦੇ ਵਿੱਚ ਨਹਾਉਂਦੇ ਨੇ, ਗਰਮੀ ਮੰਨ ਕੇ ਜਲੇਬੀਆਂ ਖਾ ਕੇ ਜਾਵੇ, ਤੇ ਸਣੇ ਕੱਪੜੀ ਵੀ ਛਾਲਾਂ ਮਾਰ ਰਹੇ ਨੇ ਮੇਰੇ ਬਾਈ, ਤੇ ਜਮਾਂ ਨਹੀਂ ਡਰਦੇ, ਠੰਡੇ ਪਾਣੀ ਦੇ ਵਿੱਚ ਨਹਾ ਰਹੇ ਨੇ। ਧੰਨਵਾਦ ਮੇਰੇ ਬਾਈਆਂ, ਛਾਲਾਂ ਮਾਰਦੇ ਨੇ ਪੁੱਠੀਆਂ ਸਿੱਧੀਆਂ।